ਜਿਉਂ-ਜਿਉਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਵੇਂ ਹੀ ਸਾਰੀਆਂ ਪਾਰਟੀਆਂ ਨੇ ਆਪਣੇ ਵੋਟਰਾਂ ਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਹੈ ਤੇ ਚੋਣ ਪ੍ਰਚਾਰ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਤੇ ਕਈ ਲੀਡਰ ਚੋਣਾਂ ਤੋਂ ਪਹਿਲਾਂ ਆਪਣੇ ਦਲ ਬਦਲ ਕੇ ਇੱਧਰ ਉੱਧਰ ਦੂਜੀਆਂ ਪਾਰਟੀਆਂ ਵੱਲ ਵੀ ਜਾ ਰਹੇ ਨੇ ਤੇ ਕਈ ਟਿਕਟਾਂ ਨਾ ਮਿਲਣ ਕਰਕੇ ਨਾਰਾਜ਼ ਵੀ ਲੱਗ ਰਹੇ ਨੇ। ਅਜਿਹੇ 'ਚ ਹੁਣ Punjab Ekta Party ਦੇ ਸੁਖਪਾਲ ਖਹਿਰਾ ਨੇ ਬਾਘਾ ਪੁਰਾਣਾ 'ਚ ਕਾਂਗਰਸ ਦੇ Navjot Singh Sidhu ਤੇ ਉਸ ਦੀ ਪਤਨੀ Navjot ਕੌਰ ਸਿੱਧੂ ਨੂੰ ਮੀਡੀਆ ਸਾਹਮਣੇ ਨਿਯੋਤਾ ਦੇ ਦਿੱਤਾ ਹੈ ਤੇ ਕਿਹਾ ਕਿ ਸਿੱਧੂ ਸਾਹਿਬ ਨੂੰ ਕਾਂਗਰਸ ਤਾਂ ਵੈਸੇ ਵੀ ਛੱਡਣੀ ਪੈਣੀ ਹੈ ਤੇ Navjot ਕੌਰ ਸਿੱਧੂ ਨੂੰ ਚੰਡੀਗੜ੍ਹ ਤੋਂ ਟਿਕਟ ਨਾ ਦਿੱਤੇ ਜਾਣ ਤੇ ਉਹਨਾਂ ਕਿਹਾ ਕਿ ਉਹ ਉਹਨਾਂ ਦੀ ਪਾਰਟੀ ਨਾਲ ਜੁੜਨ ਤੇ Navjot ਕੌਰ ਸਿੱਧੂ ਨੂੰ ਚੰਡੀਗੜ੍ਹ ਤੋਂ ਟਿਕਟ ਵੀ ਦਿੱਤੀ ਜਾਵੇਗੀ ਤੇ ਚੋਣਾਂ 'ਚ ਉਹਨਾਂ ਦੀ ਪੂਰੀ ਮਦਦ ਵੀ ਕੀਤੀ ਜਾਵੇਗੀ।
ਸਿੱਧੂ ਸਾਹਿਬ ਉਹਨਾਂ ਨੂੰ ਤਾਂ ਸਾਡੀ ਬੇਨਤੀ ਹੈ ਕਿ ਤੁਹਾਨੂੰ ਅਲਟੀਮੇਟਲੀ ਕੱਲ੍ਹ ਵੀ ਤੇ ਜਾਂ ਉਸ ਤੋਂ ਬਾਅਦ ਵੀ ਤੁਹਾਨੂੰ ਕਾਂਗਰਸ ਤੋਂ ਬਾਹਰ ਆਉਣਾ ਪਵੇਗਾ, ਕਿਉਂਕਿ ਕਾਂਗਰਸ ਵਿੱਚ ਕਿਸੇ ਵੀ ਆਜ਼ਾਦ ਆਵਾਜ਼ ਦੀ ਕੋਈ ਜਗ੍ਹਾ ਨਹੀਂ। ਔਰ ਹੁਣ ਉਹਨਾਂ ਨੇ ਜਿਹੜਾ ਚੰਡੀਗੜ੍ਹ ਤੋਂ ਬੀਬੀ Navjot ਕੌਰ ਸਿੱਧੂ ਨੂੰ ਟਿਕਟ ਨਹੀਂ ਦਿੱਤੀ, ਅਸੀਂ Punjab ਜਮਹੂਰੀ ਗੱਠਜੋੜ, ਅਗਰ ਬੀਬੀ Navjot ਕੌਰ ਸਿੱਧੂ ਚਾਹਵੇ ਤੇ ਉਹ ਸਾਡੇ ਗੱਠਜੋੜ ਵੱਲੋਂ ਚੰਡੀਗੜ੍ਹ ਤੋਂ ਉਮੀਦਵਾਰ ਬਣ ਸਕਦੇ, ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਅਲਟੀਮੇਟਲੀ Navjot Singh Sidhu ਨੂੰ ਥੋੜ੍ਹਾ ਸਮਾਂ ਠਹਿਰ ਕੇ ਫਿਰ ਵੀ ਕਾਂਗਰਸ ਛੱਡਣੀ ਪਵੇਗੀ।
ਕਾਬਲੇ ਗੌਰ ਹੈ ਕਿ ਸੁਖਪਾਲ ਖਹਿਰਾ ਫਰੀਦਕੋਟ ਤੋਂ ਚੋਣ ਲੜ ਰਹੇ ਮਾਸਟਰ ਬਲਦੇਵ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਆਏ ਸੀ। ਉੱਥੇ ਹੀ ਖਹਿਰਾ ਨੇ ਇੱਥੇ ਤੱਕ ਕਹਿ ਦਿੱਤਾ ਕਿ ਚੋਣਾਂ ਜਿੱਤ ਕੇ ਉਹਨਾਂ ਦੀ ਪਾਰਟੀ ਜਨਤਾ ਨਾਲ ਕੀਤੇ ਵਾਅਦੇ ਪੂਰੇ ਨਾ ਕਰ ਸਕੀ ਤਾਂ ਉਹਨਾਂ ਦੀ ਮਾਨਤਾ ਤੱਕ ਰੱਦ ਕਰ ਦਿੱਤੀ ਜਾਵੇ। ਖਹਿਰਾ ਨੇ ਬਾਕੀ ਪਾਰਟੀਆਂ ਨੂੰ ਵੀ ਅਜਿਹਾ ਕਰਨ ਦਾ ਖੁੱਲ੍ਹਾ ਚੈਲੰਜ ਦਿੱਤਾ।
Punjab Ekta Party ਆ, ਅਸੀਂ ਪਹਿਲ ਕਦਮੀ ਕੀਤੀ ਆ ਕਿ ਜਿਹੜਾ ਮੈਨੀਫੈਸਟੋ ਅਸੀਂ ਦਿਆਂਗੇ ਚੋਣ ਕਮਿਸ਼ਨ ਨੂੰ, ਉਹਦੇ ਨਾਲ ਐਫੀਡੇਵਿਟ ਫਾਈਲ ਕਰਾਂਗੇ ਲਾਈਕ ਏ ਲੀਗਲ ਡਾਕੂਮੈਂਟ ਕਿ ਅਗਰ ਅਸੀਂ ਆਪਣੇ ਵਾਅਦੇ ਪੂਰੇ ਨਹੀਂ ਕਰਾਂਗੇ, ਸਾਡੀ ਪਾਰਟੀ ਦੀ ਮਾਨਤਾ ਰੱਦ ਕਰ ਦਿਓ। ਕੀ ਕਾਂਗਰਸ ਤੇ ਅਕਾਲੀ ਦਲ ਇਹ ਕਮਿਟਮੈਂਟ ਦੇ ਸਕਦੇ ਨੇ ਕਿ ਅਗਰ ਉਹ ਵਾਅਦੇ ਪੂਰੇ ਨਹੀਂ ਕਰਦੇ ਤੇ ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ? So one of the best ways ਜਿਹਦੇ ਨਾਲ ਵੋਟਰ ਵਿੱਚ ਵਿਸ਼ਵਾਸ ਪੈਦਾ ਕੀਤਾ ਜਾ ਸਕਦਾ ਕਿ ਅਸੀਂ ਤੁਹਾਡੇ ਨਾਲ ਝੂਠੇ ਵਾਅਦੇ ਨਹੀਂ ਕਰਾਂਗੇ, ਉਹ ਇਹੀ ਤਰੀਕਾ ਵਾ। ਤੋ ਮੇਰੀ ਤਾਂ ਸਾਰੀਆਂ ਪਾਰਟੀਆਂ ਨੂੰ ਅਪੀਲ ਆ ਕਿ ਆਓ ਤੁਸੀਂ ਵੀ ਇੱਦਾਂ ਦੀ ਸੇਮ ਅੰਡਰਟੇਕਿੰਗ ਦਿਓ ਤਾਂ ਕਿ ਝੂਠੇ ਵਾਅਦੇ ਬੰਦ ਕੀਤੇ ਜਾਂਦੇ।
ਉੱਥੇ ਇਸ ਮੌਕੇ ਜਦੋਂ ਪੱਤਰਕਾਰਾਂ ਵੱਲੋਂ ਮਾਸਟਰ ਬਲਦੇਵ ਸਿੰਘ ਨੂੰ ਇਹ ਸਵਾਲ ਕੀਤਾ ਗਿਆ ਕਿ ਉਹ ਦੋ ਸਾਲ ਤੋਂ ਐਮਐਲਏ ਨੇ ਤੇ ਹਲਕੇ 'ਚ ਉਹਨਾਂ ਨੇ ਕਿੰਨਾ ਵਿਕਾਸ ਕਰਵਾਇਆ, ਇਸ ਤੇ ਮਾਸਟਰ ਬਲਦੇਵ ਸਿੰਘ ਦਾ ਜਵਾਬ ਸੀ ਕਿ Punjab ਸਰਕਾਰ ਐਮਐਲਏ ਨੂੰ ਜਿੰਨਾ ਫੰਡ ਦਿੰਦੀ ਹੈ ਉਹ ਨਹੀਂ ਦੇ ਰਹੀ, ਇਸ ਲਈ ਪਿਛਲੇ ਦੋ ਸਾਲਾਂ ਤੋਂ ਕਿਸੇ ਵੀ ਐਮਐਲਏ ਦੇ ਹਲਕੇ ਦਾ ਵਿਕਾਸ ਨਹੀਂ ਹੋ ਪਾਇਆ।
ਵਿਕਾਸ ਦੀ ਬਾਈ ਜੀ ਦੇ ਨੇ ਸਵਾਲ ਕੀਤਾ ਜੀ ਵਿਕਾਸ ਦੀ। ਅੱਜ Punjab ਦੇ ਕਿਸੇ ਵੀ ਐਮ ਐਲ ਏ ਕੋਲੇ, ਨਾ ਕਾਂਗਰਸ ਦੇ ਐਮ ਐਲ ਏ ਕੋਲੇ, ਨਾ ਅਕਾਲੀਆਂ ਦੇ ਐਮ ਐਲ ਏ ਕੋਲੇ, ਨਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਕੋਲੇ, ਨਾ ਭਾਰਤੀ ਜਨਤਾ ਪਾਰਟੀ ਕੋਲੇ ਕੋਈ ਵੀ ਫੰਡ ਨਹੀਂ ਗਾ। ਅਸੀਂ ਸਗੋਂ ਪੰਜ ਕਰੋੜ ਦੀ ਮੰਗ ਕੀਤੀ ਹੈ ਵੀ ਜੇ ਸਾਨੂੰ ਇੱਕ ਲੱਖ ਇੱਕ ਲੱਖ ਬਿਆਲੀ ਹਜ਼ਾਰ ਵੋਟਰਾਂ ਨੇ ਸਾਨੂੰ ਜਿਤਾ ਕੇ ਭੇਜਿਆ ਵਾ ਵਿਧਾਨ ਸਭਾ ਦੇ ਵਿੱਚ, ਉਹ ਲੋਕ ਹੁਣ ਮਤਲਬ ਵਿਕਾਸ ਵਾਸਤੇ ਵੀ ਗੱਲ ਕਰਨਗੇ, ਉਹ ਪਾਣੀ ਦੀ ਟੈਂਕੀ ਦੀ ਵੀ ਮੰਗ ਕਰਨਗੇ, ਉਹ ਛੱਪੜਾਂ ਦੀ ਮੰਗ ਕਰਨਗੇ, ਉਹ ਸਕੂਲਾਂ ਵਾਸਤੇ ਵੀ ਮੰਗ ਕਰਨਗੇ, ਉਹ ਹਸਪੀਟਲਾਂ ਵਾਸਤੇ। ਉਹ ਜੇ ਐਮ ਐਲ ਏ ਕੋਲੇ ਕੋਈ ਫੰਡ ਤਾਂ ਫਿਰ ਹੀ ਦੇਊਗਾ ਨਾ, ਤਾਂ ਹੀ ਤਾਂ ਵਿਕਾਸ ਹੋਊਗਾ ਨਾ।
ਖੈਰ ਜੀ, ਹੁਣ ਚੋਣਾਂ ਜਿੱਤਣ ਲਈ ਸਾਰੀਆਂ ਪਾਰਟੀਆਂ ਆਪਣੀ ਵਾਹ ਲਗਾ ਰਹੀਆਂ ਨੇ ਤੇ ਵੋਟਰਾਂ ਨੂੰ ਆਪਣੇ ਵੱਲ ਜੋੜਨ ਲਈ ਸਾਰੀਆਂ ਪਾਰਟੀਆਂ ਹਰ ਤਰ੍ਹਾਂ ਦੇ ਹਟਕੰਡੇ ਅਪਣਾ ਰਹੀਆਂ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਜਨਤਾ ਕਿਸ ਦੇ ਹੱਕ 'ਚ ਆਪਣਾ ਫੈਸਲਾ ਸੁਣਾਏਗੀ। ਬਾਘਾ ਪੁਰਾਣਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।